ਜਿਵੇਂ ਇੱਕ ਡਾਕਟਰ ਸ਼ਬਦ ਹੈ ਨਾ, ਤਿਵੇਂ ਇੱਕ ਸੰਤ ਸ਼ਬਦ ਹੈ। ਸਮਝਿਓ ਜੀ, ਡਾਕਟਰ ਜਿਹੜਾ ਹੈ ਉਹ ਇੱਕ ਡਿਗਰੀ ਹੈ, ਸੰਤ ਇੱਕ ਜੀਵਨ ਦੀ ਉਚਾਈ ਹੈ। ਹੁਣ ਕੋਈ ਆਮ ਬੰਦਾ ਜਿਹਨੂੰ ਕੋਈ ਜਾਣਕਾਰੀ ਨਾ ਹੋਵੇ, ਦੋ ਚਾਰ ਗੋਲੀਆਂ ਜਾਂ ਥੋੜਾ ਬਹੁਤਾ ਇਲਾਜ ਜਾਣਦਾ, ਉਹ ਵੀ ਆਪਣੇ ਨਾਮ ਨਾਲ ਡਾਕਟਰ ਲਾ ਲਵੇ। ਹੁਣ ਇਹਦੇ ਵਿੱਚ ਡਾਕਟਰ ਸ਼ਬਦ ਤੇ ਨਹੀਂ ਨਾ ਮਾੜਾ ਹੋ ਗਿਆ, ਸੰਤ ਸ਼ਬਦ ਬੜਾ ਪਵਿੱਤਰ ਸ਼ਬਦ ਹੈ। ਹੁਣ ਇਹਦੀ ਕੋਈ ਗਲਤ ਵਰਤੋਂ ਕਰ ਦਵੇ ਤੇ ਇਹਦਾ ਭਾਵ ਇਹ ਨਹੀਂਗਾ ਵੀ ਸੰਤ ਮਾੜਾ ਹੋ ਗਿਆ, ਉਹ ਮਨੁੱਖ ਮਾੜਾ ਹੈ ਨਾ। ਇੱਕ ਡਾਕਟਰ ਬਣਿਆ, ਉਹਨੇ ਪੜ੍ਹਾਈ ਕੀਤੀ, ਉਹਨੇ ਡਿਗਰੀਆਂ ਕੀਤੀਆਂ, ਪੀ ਐਚ ਡੀ ਕੀਤੀ, ਪੀ ਐਚ ਡੀ ਕਰਨ ਤੋਂ ਬਾਅਦ ਉਹਦੇ ਨਾਮ ਨਾਲ ਡਾਕਟਰ ਲੱਗ ਗਿਆ ਤੇ ਇੱਕ ਮੇਰੇ ਵਰਗਾ ਆਪੂ ਬਣ ਗਿਆ। ਇਸੇ ਤਰ੍ਹਾਂ ਸੰਤ ਹੈ। ਸੰਤ ਬੜਾ ਸਤਿਕਾਰਯੋਗ ਸ਼ਬਦ ਹੈ, ਗੁਰਬਾਣੀ ਦੇ ਵਿੱਚ ਸੰਤ ਦੀ ਬੜੀ ਮਹਾਨਤਾ ਹੈ। ਉਹ ਗੱਲ ਵੱਖਰੀ ਹੈ ਕੋਈ ਕਿਸੇ ਬੰਦੇ ਦਾ ਜੀਵਨ ਨਹੀਂ ਹੈਗਾ ਤੇ ਉਹਨੇ ਇਸ ਸ਼ਬਦ ਨੂੰ ਆਪਣੇ ਨਾਮ ਨਾਲ ਲਾ ਲਿਆ, ਇਹਦੇ ਨਾਲ ਉਹ ਸੰਤ ਸ਼ਬਦ ਥੋੜਾ ਮਾੜਾ ਹੋ ਗਿਆ। ਉਹ ਸ਼ਬਦ ਤੇ ਪਵਿੱਤਰ ਰਹਿਣਾ। ਸੰਤ ਦੀ ਉਪਮਾ ਤੇ ਵਾਰ-ਵਾਰ ਹੈ, ਸੰਤ ਸਰਣ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਗੁਰਬਾਣੀ ਦੇ ਵਿੱਚ ਆਉਂਦਾ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੂਰਾ ਸ਼ਬਦ ਸੰਤ ਦੇ ਪਰਥਾਏ ਉਚਾਰਨ ਕੀਤਾ ਹੈ। ਸੰਤ ਰਹਿਤ ਸੁਣੋ ਮੇਰੇ ਭਾਈ, ਉਹਾਂ ਕੀ ਮਹਿਮਾ ਕਥਨ ਨਾ ਜਾਈਏ। ਸਾਰਾ ਸ਼ਬਦ ਹੀ ਸੰਤ ਦੀ ਸਿਫਤ ਦੇ ਵਿੱਚ ਹੈ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ, ਹੋਏ ਰਹਿ ਸਭ ਕੀ ਪਗਸ਼ਾਰ, ਏਕ ਨਾਮ ਸੰਤਨ ਆਧਾਰ। ਇਹ ਸਾਰਾ ਸ਼ਬਦ ਗੁਰੂ ਅਰਜਨ ਸਾਹਿਬ ਜੀ ਨੇ ਸੰਤ ਦੀ ਉਪਮਾ ਵਿੱਚ ਗਾਇਆ ਹੈ। ਸੰਤ ਸ਼ਬਦ ਬੜਾ ਸਤਿਕਾਰਯੋਗ ਸ਼ਬਦ ਹੈ। ਉਹ ਗੱਲ ਵੱਖਰੀ ਹੈ ਵੀ ਜਿਵੇਂ ਕੋਈ ਇਸ ਦਾ ਵਰਤੋਂ ਕਰਕੇ ਆਪਣਾ ਜੀਵਨ ਨਹੀਂ ਬਣਾ ਸਕਿਆ। ਹੁਣ